ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ sewak brar, ਤੁਸੀਂ ਦੇਖ ਰਹੇ ਹੋ Malwa world life in Cyprus। ਤੇ ਅੱਜ ਵਾਲਾ ਬਲੌਗ ਜਿਹੜਾ ਆਪਾਂ ਸ਼ੂਟ ਕੀਤਾ ਹੈਗਾ, ਉਹ Cyprus ਦੇ ਵਿੱਚ ਕਿੱਦਾਂ ਮਿਲਦੇ ਆ ਡੋਡੇ, ਪੰਜਾਬੀਆਂ ਦੀ ਪਹਿਲੀ ਪਸੰਦ ਆ ਗਈ। ਤੇ ਬਾਕੀ ਮੈਨੂੰ ਬਹੁਤ ਜ਼ਿਆਦਾ ਜਿਹੜੇ ਮੈਸੇਜ ਕਮੈਂਟ ਆ ਰਹੇ ਸੀ ਤੇ ਕਈ ਮੇਰੇ ਯਾਰ ਮਿੱਤਰ ਮੈਨੂੰ ਫੋਨ ਕਰਕੇ ਪੁੱਛਦੇ ਸੀ, ਬਾਈ Cyprus ਆਉਣਾ, ਉੱਥੇ ਡੋਡੇ ਮਿਲਦੇ ਹੈਗੇ? ਤੇ ਉਹਨਾਂ ਲਈ ਸਪੈਸ਼ਲ ਆਪਾਂ ਇਹ ਬਲੌਗ ਸ਼ੂਟ ਕੀਤਾ ਗਾ ਤੇ ਤੁਹਾਨੂੰ ਦੱਸਾਂਗੇ ਉੱਥੇ ਆਪਾਂ ਨੂੰ ਕਿੱਦਾਂ ਮਿਲਦੇ ਆ ਜਿਹੜੇ ਡੋਡੇ ਹੈਗੇ। ਤੇ ਚਲੋ ਫਿਰ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਤੇ ਬਲੌਗ ਕਰਦੇ ਹਾਂ ਸ਼ੂਟ। ਤੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਤੇ ਦੱਬ ਕੇ ਕਮੈਂਟ ਕਮੁੰਟ ਕਰਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਆਪਣਾ ਜਿੰਨਾ ਹੋ ਸਕਦਾ ਯਾਰਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਿਆ ਕਰੋ। ਤੇ Cyprus ਦੀਆਂ ਜਿੰਨੀਆਂ ਵੀ ਜਾਣਕਾਰੀਆਂ ਜਾਂ ਇੰਡੀਆ ਦੇ ਵਿੱਚ ਜੋ ਵੀ ਮੈਂ ਐਕਟੀਵਿਟੀ ਕਰਦਾ, ਉਹਨੂੰ ਦੇਖਣ ਲਈ ਚੈਨਲ ਤੇ ਜਿਹੜੀ ਸਾਈਡ ਤੇ ਬਣੀ ਹੋਈ ਘੰਟੀ ਆ, ਉਹਨੂੰ ਜ਼ਰੂਰ ਦੱਬ ਦਿਓ। ਤੇ ਆਓ ਫਿਰ ਤੁਹਾਨੂੰ ਦੱਸੀਏ ਕਿੱਦਾਂ ਮਿਲਦੇ ਆ Cyprus ਵਿੱਚ ਡੋਡੇ। ਤੇ ਮੇਰੇ ਹੱਥ ਵਿੱਚ ਜਿਹੜਾ ਬਾਕਸ ਹੈਗਾ, ਇਹ ਆਇਆ ਹੈਗਾ ਗ੍ਰੀਸ ਤੋਂ। ਤੇ ਤੁਹਾਨੂੰ ਦੱਸਦੇ ਆਂਗੇ ਫਿਰ ਬਾਕਸ ਦੇ ਵਿੱਚ ਕੀ ਹੈਗਾ ਤੇ Cyprus ਦੇ ਵਿੱਚ ਕਿੱਥੋਂ ਕੀ ਮੰਗਾ ਸਕਦੇ ਹਾਂ। ਠੀਕ ਆ, ਤੇ ਆ ਚੁੱਕੇ ਆਂਗੇ। ਠੀਕ ਆ, ਪਾਰਸਲ ਕੱਢਦੇ ਆਂ ਬਾਹਰ, ਆਪਣਾ ਘਰ ਕਰਦੇ ਹਾਂ ਆਪਾਂ ਹੁਣ ਓਪਨਿੰਗ। ਲਓ ਜੀ, ਬਾਕਸ ਹੋ ਗਿਆ ਅਨਬਾਕਸ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਸਲਿੱਪ ਮਿਲਦੀ ਹੈ, ਉਹਦੇ ਉੱਪਰ ਲਿਖਿਆ ਹੋਇਆ ਹੈਗਾ ਐਡਰੈਸ ਤੇ 250 ਗ੍ਰਾਮ ਇੱਕ ਪੈਕਟ ਦਾ ਵਜਨ ਆ, ਯਾਨੀ ਕਿ ਇਹਦੇ ਵਿੱਚ ਦੋ ਪੈਕਟ ਆ, ਅੱਧਾ ਕਿਲੋ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦੱਸਿਆ ਹੀ ਹੈ ਇਹ ਕਿੱਥੋਂ ਆਏ ਆ। ਤੁਸੀਂ ਇਹਨੂੰ ਮੰਗਵਾ ਸਕਦੇ ਆਗੇ ਲੀਗਲ ਤਰੀਕੇ ਨਾਲ। ਜੇ ਕੋਈ Cyprus ਦੇ ਵਿੱਚ ਰਹਿੰਦਾ ਹੈਗਾ, ਕਿਸੇ ਨੂੰ ਹੁੰਦਾ 100 ਨਾ, ਤੇ ਤੁਸੀਂ ਨਾਰਮਲ ਸ਼ਾਪ ਤੋਂ ਲੈਂਦੇ ਆ ਨਾ, ਤੁਹਾਨੂੰ ਇਹ 250 ਗ੍ਰਾਮ ਦਾ ਪੈਕਟ 150-200 ਯੂਰੋ ਦਾ ਪੈਂਦਾ ਗਾ। ਤੇ ਤੁਸੀਂ ਜੇ ਔਨਲਾਈਨ ਮੰਗਵਾਉਣਾ ਹੋਇਆ, ਮੈਨੂੰ ਦੱਸ ਦਿਓ, ਮੈਨੂੰ ਮੈਸੇਜ ਕਰ ਲਿਓ ਪਰਸਨਲ ਆ ਕੇ, ਤੁਹਾਨੂੰ ਮੈਂ ਦੱਸ ਦੂੰਗਾ ਕਿੱਦਾਂ ਇਹ ਤੁਸੀਂ ਔਨਲਾਈਨ ਮੰਗਵਾ ਸਕਦੇ ਆ। ਇਹ ਇੱਕ ਪੈਕਟ 250 ਗ੍ਰਾਮ ਤੁਹਾਨੂੰ ਪਊਗਾ 55 ਕੁ ਯੂਰੋ ਦਾ, ਕਿ ਜਿਹੜਾ ਇੱਥੇ 150-200 ਯੂਰੋ ਦਾ ਵਿਕਦਾ ਗਾ। ਨਾਰਮਲ ਤੁਸੀਂ ਆਪਦਾ ਆਪੇ ਮੰਗਵਾਓ, ਬਾਕੀ ਮੈਨੂੰ ਸਾਈਡ 'ਤੇ ਆ ਕੇ ਮੈਸੇਜ ਕਰ ਲੈਣਾ, ਤੁਹਾਨੂੰ ਮੈਂ ਦੱਸ ਦੂੰਗਾ ਕਿੱਦਾਂ ਹੁੰਦਾ ਇਹ ਔਨਲਾਈਨ, ਕਿੱਦਾਂ ਔਨਲਾਈਨ ਮੰਗਵਾ ਸਕਦੇ ਆ। ਠੀਕ ਹੈ ਜੀ। ਇਹਦੇ ਵਿੱਚ ਹੈਗੇ ਆ ਦੋ ਪੈਕਟ, ਇੱਕ ਆਹ ਪੈਕਟ ਹੈਗਾ, ਠੀਕ ਹੈ ਜੀ, ਤੇ ਇੱਕ ਆਹ ਪੈਕਟ ਆ। ਸੋ ਆਪਾਂ ਲਿਫਾਫੇ ਨੂੰ ਵੀ ਕਰਦੇ ਹਾਂ ਓਪਨ, ਮੂੰਹ ਨਾਲ ਖੋਲ੍ਹ ਲੈਂਦੇ ਹਾਂ। ਠੀਕ ਹੈ ਜੀ। ਲਓ, ਤੁਸੀਂ ਦੇਖ ਸਕਦੇ ਹੋ, ਲਓ ਜੀ, ਆਪਾਂ ਇੱਕ ਲਿਫਾਫਾ ਦਿੱਤਾ ਖੋਲ ਇਹਨੂੰ। ਇੱਕ ਬੋਕ ਹਜੇ ਆਪਾਂ ਜਿਹੜਾ ਲਿਫਾਫਾ ਉਹ ਖੋਲ੍ਹਿਆ ਨੀਗਾ, ਇੱਦਾਂ ਹੀ ਬੰਦ ਰੱਖਾਂਗੇ। ਤੇ ਇੱਕ ਆਪਾਂ ਖੋਲ੍ਹ ਲਿਆ ਗਾ। ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਕੁਆਲਿਟੀ ਆ, ਠੀਕ ਆ ਪੂਰੀ। ਬਾਕੀ ਰੰਗ ਰੂਪ ਬਹੁਤ ਸੋਹਣਾ ਗਾ। ਤੇ ਸੋ ਜੇ ਕਿਸੇ ਨੇ ਔਨਲਾਈਨ ਮੰਗਵਾਉਣੇ ਹੋਏ, ਆਪਾਂ ਨੂੰ ਸਾਈਡ 'ਤੇ ਆ ਕੇ ਮੈਸੇਜ ਜ਼ਰੂਰ ਕਰਨਾ, ਮੇਰਾ ਨੰਬਰ ਤੁਹਾਡੇ ਕੋਲ ਹੈਗਾ ਹੀ ਆ।